ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਝੋਟੀਆਂ ਆ ਗਈਆਂ ਵੀਰਿਓ, ਤਾਜ਼ੀਆਂ ਸੂਈਆਂ ਨੇ, ਨੀਲੀ ਰਾਵੀ ਆ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਹੁਣਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਬਹੁਤ ਵਧੀਆ, ਚੜ੍ਹਦੀ ਕਲਾ, ਮਹਾਰਾਜ ਦੀ ਕਿਰਪਾ ਗੁਰੂ, ਤੁਸੀਂ ਸੁਣਾਓ ਜੀ।
ਵਧੀਆ ਵੀਰੇ ਵਧੀਆ। ਨਾਂ ਦੱਸੋ ਵੀਰ ਜੀ।
ਨਾਮ ਸੁੱਖ, ਪਿੰਡ ਸ਼ਿਕਾਰ ਮਾਸੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ ਜੋ।
ਠੀਕ ਹੈ ਜੀ।
ਫੋਨ ਨੰਬਰ ਅਠਾਨਵੇਂ ਪੰਜ ਸੌ ਪਚਵੰਜਾ ਜ਼ੀਰੋ ਸਤਾਰਾਂ ਜ਼ੀਰੋ ਛੇ।
ਠੀਕ ਹੈ ਜੀ। ਤਾਂ
ਬਾਕੀ ਕਈ ਵੀਰ ਪਿੰਡ ਪੁੱਛਦੇ, ਪਿੰਡ ਬਟਾਲੇ ਤੋਂ ਡੇਰਾ ਬਾਬਾ ਨਾਨਕ ਰੋਡ ਤੇ ਪਿੰਡ ਹੈ ਸ਼ਿਕਾਰ ਮਾਸੀਆਂ।
ਹਾਂਜੀ,
ਜਿਹਨੇ ਇਧਰ ਅੰਮ੍ਰਿਤਸਰ ਵੱਲੋਂ, ਮੋਗੇ ਵੱਲੋਂ ਆਉਣਾ, ਹਰੀਕੇ ਤਰਨਤਾਰਨ ਨਾਲੋਂ, ਇਹ ਮਜੀਠਾ ਵਾਇਆ ਆ ਸਕਦਾ, ਜਿਹੜਾ ਇਹਦਾ ਪਠਾਨਕੋਟ, ਕਲਾਨੌਰ, ਗੁਰਦਾਸਪੁਰ, ਸ੍ਰੀ ਹਰਗੋਬਿੰਦਪੁਰ ਨੂੰ ਆ ਸਕਦਾ।
ਠੀਕ ਹੈ ਵੀਰੇ।
ਹਾਂਜੀ ਹਾਂਜੀ।
ਤਾਂ ਵੀਰੇ ਆ ਗਈਆਂ ਅੱਜ ਫਿਰ ਸੋਹਣੀਆਂ ਝੋਟੀਆਂ ਆਪਣੇ ਕੋਲੇ,
ਅੱਜ ਫੇਰ ਝੋਟੀਆਂ ਬਹੁਤ ਚੰਗੀਆਂ ਆਈਆਂ ਜਿਹੜੀਆਂ ਆਂਦੇ ਆ।
ਚੰਗੀਆਂ ਝੋਟੀਆਂ ਵੀਰੇ।
ਹਾਂਜੀ ਹਾਂਜੀ, ਉਦਣ ਵਾਲੀਆਂ ਫਿਰ ਬਹੁਤ ਜ਼ਿਆਦਾ ਫੋਨ ਆਇਆ, ਉਦਣ ਵੇਖੀਆਂ ਝੋਟੀਆਂ।
ਅੱਛਾ ਜੀ, ਚੰਗੀਆਂ ਝੋਟੀਆਂ ਹੀ।
ਹਾਂਜੀ ਹਾਂਜੀ।
ਇੱਕ ਵੀਰ ਜੀ ਤੁਹਾਡਾ ਰੇਟ ਵੇਖਦਾ ਹਨਾ ਜੀ, ਇੱਕ ਤਜਰਬਾ ਪੁਰਾਣਾ ਤੁਹਾਨੂੰ ਪਸ਼ੂਆਂ ਦਾ, ਵਪਾਰੀ ਵੀਰ ਹੀ ਲੈ ਜਾਂਦੇ ਤੁਹਾਡੇ ਕੋਲੇ,
ਰੇਟ ਨੋਰਮਲ ਕਰਾਂਗੇ ਫੇਰ ਹੀ ਮਾਲ ਵਿਕੇਗਾ ਜੀ। ਉਦਣ ਵੀ ਰੇਟ ਜਾਇਜ਼ ਹੀ ਪਾਇਆ ਤੇ ਉਸੇ ਵੇਲੇ ਵੇਖੀਆਂ।
ਤਾਂ ਹੀ ਵੀਰੇ
ਅੱਜ ਵੀ ਝੋਟੀਆਂ ਵੀ ਚੰਗੀਆਂ ਤੇ ਰੇਟ ਫੇਰ ਬਿਲਕੁਲ ਜਾਇਜ਼ ਹੀ ਪਾਉਣਾ, ਨਿਗਾਹ ਜਿਹਾ ਹੀ।
ਰੇਟ ਜਾਇਜ਼ ਆ ਗਏ ਹਨਾ ਜੀ।
ਹਾਂਜੀ ਹਾਂਜੀ ਹਾਂਜੀ।
ਤਾਂ ਕਰੀਏ ਵੀਰੇ ਸ਼ੁਰੂ ਇਹਨਾਂ ਤੋਂ।
ਹਾਂਜੀ,
ਆਹ ਪਹਿਲੇ ਨੰਬਰ ਬਾਰੇ ਦੱਸੋ ਇਹਦੇ ਝੋਟੀ ਦੇ।
ਇਹ ਝੋਟੀ ਸੂਈ ਜੋ ਅੱਜ ਤੀਜਾ ਤੋਂ ਚੌਥਾ ਦਿਨ ਹੈ ਝੋਟੀ ਨੂੰ।
ਠੀਕ ਆ ਜੀ, ਠੀਕ ਆ ਜੀ।
ਆ ਜੋ ਬੱਚਾ। ਹਾਂਜੀ ਹਾਂਜੀ।
ਕੀ ਕੱਟਾ ਹੈਗਾ, ਕੀ ਹੈਗਾ ਇਹਨੂੰ ਵੀਰੇ?
ਮਗਰ ਕੱਟੀ ਜੋ।
ਕੱਟੀ ਹੈਗੀ ਮਗਰ, ਕੀ ਬਾਤ ਆ।
ਹਾਂਜੀ ਹਾਂਜੀ।
ਤੇ ਵੇਖੋ ਵੀਰਿਓ, ਆਹ ਕੱਟੀ ਆ ਗਈ ਆ,
ਇਸ ਟਾਈਮ ਕੋਈ ਕੋਈ ਬੌਲਾ ਲਾ ਲੇ, ਕੋਈ ਦੁੱਧ ਲਾ ਲੇ, ਨੌ ਕਿਲੋ ਦੇ ਰੇਟ ਤਿਆਰ ਹੋਏਗਾ।
ਨੌ ਕਿਲੋ ਸਟਾਰਟਿੰਗ।
ਨੌ ਤੋਂ ਤਾਂ ਹੀ ਹੋਏਗਾ ਕੋਈ ਨੌ ਲਾ ਲੇ।
ਬਿਲਕੁਲ
ਤੇ ਦੁੱਧ ਝੋਟੀ ਮੂੰਹੋਂ ਛੇ ਦੰਦ ਦਾ, ਦੂਜਾ ਸੂਆ, ਦੁੱਧ ਝੋਟੀ ਬਾਰਾਂ ਤੋਂ ਤੇਰਾਂ ਕਿਲੋ ਖੁੱਲਾ ਡੁੱਲਾ ਚਵਾ ਜਾਏਗੀ। ਚਵਾਈ ਇੱਕ ਨੰਬਰ ਦੀ ਝੋਟੀ ਦੀ, ਧਾਰ ਬਹੁਤ ਜ਼ਿਆਦਾ ਪੋਲੀ ਚਵਾਦੀ।
ਠੀਕ ਆ ਜੀ। ਤਾਂ ਵੇਖੋ ਵੀਰਿਓ, ਸੋਹਣੀ ਝੋਟੀ ਆ ਗਈ ਆ।
ਫੇਸ ਕੁਆਲਿਟੀ ਚੈੱਕ ਕਰਾ ਦਿਓ ਚੰਗੀ ਤਰ੍ਹਾਂ।
ਬਿਲਕੁਲ। ਤਾਂ ਵੇਖੋ ਵੀਰਿਓ, ਲੇਵਾ ਚੈੱਕ ਕਰ ਲਿਓ, ਲੇਵਾ ਲੂਵਾ ਐ ਚੰਗਾ ਤਲੱਲੇਦਾਰ ਲੱਗਿਆ। ਤਾਂ ਪਤਲਾ ਚੰਮ ਆ ਗਿਆ ਤੇ ਚਗਾਠਾ ਚਗੂਠਾ ਵੀਰੇ ਚੈੱਕ ਕਰ ਲਓ ਝੋਟੀ ਦਾ, ਬਹੁਤ ਸੋਹਣੀ ਝੋਟੀ ਆ।
ਵੇਖੋ ਫੇਸ ਦੀ ਕੁਆਲਿਟੀ ਚੈੱਕ ਕਰਾ ਦਿਓ ਝੋਟੀ ਦੀ ਕਿਦਾਂ ਦੀ ਹੈ।
ਕੀ ਬਾਤ ਹੈ। ਵੇਖੋ ਵੀਰਿਓ, ਐ ਸਿੰਗ ਦੀ ਕੁਆਲਿਟੀ ਬਹੁਤ ਆ।
ਮੁਖੜਾ ਵੇਖੋ ਝੋਟੀ ਦਾ, ਕਿੱਡੀ ਸਿੰਗ ਦੀ ਕੁਆਲਿਟੀ, ਥਣ ਦੀ ਚਵਾਈ ਬੜੀ ਇੱਕ ਨੰਬਰ ਹੈ, ਰੂੰ ਵਾਂਗੂ ਪੋਲੀ।
ਠੀਕ ਹੈ ਜੀ।
ਜਨਾਨੀ ਚੋਏ, ਬੰਦਾ ਚੋਏ, ਜਿਹੜਾ ਮਰਜ਼ੀ।
ਤਾਂ ਵੇਖੋ ਵੀਰਿਓ, ਸੋਹਣੀ ਝੋਟੀ ਆ ਗਈ ਆ, ਲੇਵਾ ਲੂਵਾ ਐ ਚੰਗਾ ਲੱਗਿਆ। ਤਾਂ ਜੋ ਦੁੱਧ ਦੱਸਦੇ ਵੀਰੇ ਉਹੀ ਨਿਕਲਦਾ ਲੇਵੇ ਤੋਂ ਵੀਰੇ, ਭਾਵੇਂ ਬਾਰਾਂ ਕਿਲੋ ਕਹਿ ਦਿਓ, ਪਰ ਜੋ ਦੱਸਦੇ ਵੀਰ ਉਹ ਨਿਕਲਦਾ। ਜੋ ਵਪਾਰੀ ਵੀਰ ਵੀਰ ਉਹਨਾਂ ਕੋਲੇ ਪਸ਼ੂ ਖੜਦੇ ਆ। ਤਾਂ ਬਹੁਤ ਚੰਗੀ ਝੋਟੀ ਆ, ਲੇਵੇ ਦੀ ਬਹੁਤ ਸਾਫ ਆ। ਤਾਂ ਵੀਰੇ ਮਗਰ ਵੀ ਇਹਦੇ ਕੱਟੀ ਆ ਗਈ ਆ,
ਬਹੁਤ ਚੰਗੀ, ਬਹੁਤ ਚੰਗੀ ਜਿੰਨੀ ਝੋਟੀ, ਬਾਕੀ ਠੰਡੀ ਬੜੀ ਹੈ, ਬਹੁਤ ਚੰਗੀ ਝੋਟੀ।
ਚੰਗੀ ਝੋਟੀ ਆ। ਬਿਲਕੁਲ
ਵੇਖੋ ਖੁੱਡਾ ਵੇਖੋ, ਕਾਲੀ ਆਹ ਬਸ ਵਾਲ ਚਿੱਟੇ ਚਾਰ ਪੂਛੇ
ਬਿਲਕੁਲ। ਤਾਂ ਵੀਰਾਂ ਨੂੰ ਇਹੋ ਬੇਨਤੀ ਹੈ ਕਿ ਵੀਰੇ ਤੁਸੀਂ ਦੂਰੋਂ ਵੀ ਚੱਲ ਕੇ ਆਓਗੇ, ਤੁਸੀਂ ਛੱਡ ਕੇ ਨਹੀਂ ਜਾਣਾ ਝੋਟੀ ਨੂੰ।
ਜੀ। ਬਹੁਤ ਬਹੁਤ ਚੰਗੀ, ਜਿੰਨੀ ਸਿਫਤ ਕਰ ਲਓ ਨਾ ਓਨੀ ਝੋਟੀ ਚੰਗੀ।
ਬਿਲਕੁਲ
ਦੁੱਧ ਝੋਟੀ ਐਵੇਂ ਕੋਈ ਲੋਕੀ ਕਹਿਣ ਨੂੰ ਕਹੇ ਪੰਦਰਾਂ ਸੋਲਾਂ ਭਰ ਜੇਗੀ, ਆਈ ਜਾਂਦੇ ਤੇਰਾਂ ਬਾਰਾਂ ਤੇਰਾਂ ਕਿਲੋ ਖੁੱਲਾ ਡੁੱਲਾ ਝੋਟੀ ਦੁੱਧ ਭਰ ਜੇਗੀ।
ਬਿਲਕੁਲ ਬਾਰਾਂ ਕਿਲੋ ਬਿਲਕੁਲ
ਝੂਠ ਬੋਲਣ ਨੂੰ ਆਪਣਾ ਮੂੰਹ ਹੀ ਲਾਉਣਾ, ਜਿੰਨਾ ਮਰਜ਼ੀ ਮਾਰੀ ਜਾਈਏ।
ਬਿਲਕੁਲ, ਕਿੰਨਾ ਮਰਜ਼ੀ ਵੀਰੇ ਦੱਸ ਦਿਓ।
ਬਾਕੀ ਚਵਾ ਕੇ ਦਵਾਂਗੇ ਝੋਟੀ ਐਟਮ ਨੌ ਤੋਂ ਪਲੱਸ ਹੀ ਹੋਏਗਾ ਬੋਲਾ ਜਿਹੜਾ ਹੋਏਗਾ ਝੋਟੀ ਥੱਲੇ।
ਠੀਕ ਆ ਜੀ।
ਬਾਕੀ ਫੇਸ ਦੀ ਕੁਆਲਿਟੀ ਝੋਟੀ ਦਾ, ਮੁਖੜਾ ਵੇਖੋ ਕਿੱਡਾ, ਵੇਖੋ ਬੱਚੀ ਵੀ ਕਿਸੇ ਦੇ ਘਰ ਸੋਹਣੀ ਲੱਗੇਗੀ ਝੋਟੀ।
ਸੋਹਣੀ ਝੋਟੀ ਆ ਗਈ ਜੀ, ਸਿੰਘ ਦੀ ਕੁਆਲਿਟੀ ਸ਼ਾਨਦਾਰ। ਬਿਲਕੁਲ ਵੀਰ ਜੀ।
ਵੇਖੋ।
ਤਾਂ ਵੀਰੇ ਮਗਰ ਬੱਚਾ ਵੀ ਚੰਗੇ ਸੀਮਨ ਦੀ ਕੱਟੀ ਆ ਗਈ ਹਨਾ ਜੀ?
ਹਾਂ, ਮਗਰ ਜੋੜਾ ਹੀ ਦੋਵੇਂ ਮਾਵਾਂ ਧੀਆਂ ਬਹੁਤ ਸ਼ਾਨਦਾਰ ਹੈ।
ਬਿਲਕੁਲ
ਵੇਖੋ ਝੋਟੀ ਦਾ ਲੇਵਾ ਆ ਜਾ ਚੀਜ਼ਾਂ ਨਹੀਂ ਵੇਖੋ ਕਿੱਥੋਂ ਟੱਚ ਕਰਨ ਦਿਆ ਚੱਡਾ ਜਾ ਕੇ ਵੇਖੋ ਵੇਖੋ।
ਸਲਾਗਾ ਹਨਾ, ਬਹੁਤ ਸੋਹਣੀ ਝੋਟੀ ਹੈ। ਤਾਂ ਵੀਰ ਜੀ ਇਹਦਾ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਹੋ ਜੂ ਝੋਟੀ?
ਮੁੱਲ Kuljinder ਮੇਰੀ ਗੱਲ ਸੁਣ, ਰੇਟ ਅੱਗੇ ਕਿੰਨੀਆਂ ਵੀਡੀਓ ਬਣਾਉਂਦਾ, ਜਾਇਜ਼ ਹੀ ਕਰਨਾ ਨਾ, ਤੇ ਜਿਹੜਾ ਉੜਦਾ ਹੀ ਜਾਏ ਮਾਲ ਫੇਰ ਲਿਆ ਕੇ ਵੇਚਣ ਵਾਲਾ ਬਣਾਂਗੇ,
ਨਹੀਂ ਜਾਇਜ਼ ਹੁੰਦਾ ਤੁਹਾਡਾ ਤਾਂ। ਬਿਲਕੁਲ, ਤਾਂ ਹੀ ਵੀਰੇ ਜਲਦੀ ਵੇਚਦਾ ਪਸ਼ੂ।
ਜਾਇਜ਼ ਹੀ ਕਰਨਾ ਰੇਟ।
ਬਿਲਕੁਲ ਬਿਲਕੁਲ ਜੀ।
ਹੂੰ
ਤਾਂ ਕਿੰਨੇ ਦੀ ਵੀਰੇ ਹਾਂ ਨਾ ਹੋ ਜੂ?
ਰੇਟ ਕਰਨ ਨੂੰ ਕਰਨ ਨੂੰ ਇੱਕ ਦਸ ਕਰ ਲਈਏ, ਇੱਕ ਪੰਜ ਕਰ ਲਈਏ, ਲੱਖ ਦੀ ਦੇ ਦਈਏ।
ਲੱਖ ਦੀ? ਠੀਕ ਆ,
ਪੰਜ ਹਜ਼ਾਰ ਛੋੜੀ, ਪਚਾਨਵੇਂ ਹਜ਼ਾਰ ਦੀ ਝੋਟੀ ਦਾ ਚੈੱਕ ਕਰਾ ਦੇ ਦੇਗਾ ਕੋਈ?
ਕੀ ਬਾਤ ਹੈ ਜੀ। ਤਾਂ ਵੇਖੋ ਵੀਰੇ ਪਚਾਨਵੇਂ ਹਜ਼ਾਰ ਦੀ ਝੋਟੀ।
ਕਰਦੀ ਹੋਰ ਮਾਨਤਾਨ, ਹੋਰ ਮਾਨਤਾਨ ਕਰਦੀ ਆ ਕੋਈ ਵੀਰ ਕਰੇ।
ਹਾਂਜੀ ਕਰ ਦੇ
ਇਹਨਾਂ ਦੀ ਰੇਟ ਵੇਖੋ, ਝੋਟੀ ਦੇ ਦਰਸ਼ਨ ਕਰਾ ਦਿਓ।
ਨਹੀਂ ਸਿਰਾ ਹੀ ਆ ਵੀਰੇ।
ਲਿਆਉਣੀਆਂ ਭਾਣਾ ਤੇ ਦੇਣੀਆਂ ਹੀ ਭਾਣਾ ਹੀ ਹੈ।
ਬਿਲਕੁਲ,
ਤਰਾਨਵੇਂ ਹਜ਼ਾਰ ਦੀ ਝੋਟੀ ਦੇਣੀ ਹੈ, ਦੋ ਹਜ਼ਾਰ ਛੋਟ।
ਕੀ ਬਾਤ ਆ। ਤਾਂ ਵੇਖੋ ਵੀਰਿਓ, ਮੰਗਣ ਨੂੰ ਭਾਵੇਂ ਵੀਰਾ ਇੱਕ ਦਸ ਵੀ ਇੱਕ ਜੋ ਮਰਜ਼ੀ ਮੈਂ ਝੋ ਹਨਾ ਜੀ।
ਇੱਕ ਦਸ ਦੀ ਵੀ ਵਿਕਦੀ ਹੈ, ਲੋਕੀ ਵੇਚਦੇ ਵੀ ਹੈ, ਤੇ ਵੇ ਜਾਇਜ਼ ਰੇਟ ਪਾਉਣਾ ਮੈਂ।
ਨਹੀਂ ਸੋਹਣੀ ਝੋਟੀ ਆ ਵੀਰੇ, ਕੋਈ ਸ਼ੱਕ ਨਹੀਂ। ਨਹੀਂ ਜਾਇਜ਼ ਹੁੰਦਾ।
ਬਾਕੀ ਕੋਈ ਵੀਰ ਭਰਾ ਫੋਨ ਲਾਏਗਾ ਹੋਰ ਮਾਨਤਾਨ ਕਰਦਾ।
ਤਰਿਆਨਵੇਂ ਚੋਂ ਮਾਨਤਨ ਹੋ ਜੂ।
ਹਜ਼ਾਰ ਇੱਕ ਛੋਟ, ਬਾਨਵੇਂ ਹਜ਼ਾਰ ਦੀ ਜੈਸਨ ਹੋਈ। ਵੇਖ ਝੋਟੀ ਦਾ ਜਾ ਜੇ
ਕੀ ਬਾਤ ਆ। ਤਾਂ ਵੇਖੋ ਵੀਰਿਓ, ਚੈੱਕ ਕਰ ਲਓ ਝੋਟੀ, ਫੇਸ ਕੁਆਲਿਟੀ, ਲੇਵਾ ਲੂਆ ਚੰਗਾ ਘੈਂਟ ਲੇਵਾ ਲੱਗਿਆ।
ਥਾਨ ਲੇਵਾ ਚੈੱਕ ਕਰਾ ਦੇ, ਧਾਰਨਾ ਰੂਮ ਵਾਂਗੂ ਬੋਲੀ ਹੋਈ।
ਤਾਂ ਬਾਨਵੇਂ ਦੀ ਹੋ ਜੂ। ਬਹੁਤ ਚੰਗੀ ਝੋਟੀ ਆ ਵੀਰਿਓ, ਵੱਡੀ ਝੋਟੀ ਆ।
ਜਿੱਥੇ ਮੈਂ ਮਰਜ਼ੀ ਸਾਰਾ ਦਿਨ ਵੀਡੀਓ ਕੱਢ ਲਏ ਸਾਰੇ ਚੈਨਲਾਂ ਤੇ, ਜਿੱਥੇ ਮਰਜ਼ੀ ਆਪਣਾ ਰੇਟ ਸੁਣ ਲੈ ਕੋਈ।
ਬਿਲਕੁਲ ਬਿਲਕੁਲ, ਤਾਂ ਹੀ ਤਾਂ ਵੀਰੇ ਪਸ਼ੂ ਵਿਕਦਾ, ਰੇਟ ਜਾਇਜ਼ ਹੁੰਦਾ ਤੁਹਾਡਾ।
ਪਸ਼ੂ ਵੇਖਦਾ ਰੇਟ ਜਾਇਜ਼ ਹੀ ਕਰਨਾ।
ਹਾਂ ਵੀਰੇ, ਦੂਜੇ ਨੰਬਰ ਤੇ ਆ ਗਈ, ਨੀਲੀ ਰਾਵੀ ਚ ਆ ਗਈ ਹਨਾ ਵੀਰੇ।
ਆ ਗਈ ਪਿਓਰ ਨੀਲੀ ਰਾਵੀ ਦੀ, ਬਿਲਕੁਲ ਤਾਜੀ ਸੂਈ। ਵੇਖ ਝੋਟੀ ਤਾਜੀ ਸੂਈ ਐ, ਇਸ ਟਾਈਮ ਦਸ ਕਿਲੋ ਤੋਂ ਬਾਹਰ ਬੋਲਾ ਚੱਲਣ ਦੀ ਹੈ।
ਕਿਆ ਬਾਤ, ਕਲਾਵੇ ਪਾਏ ਲੇਵੇ ਵਾਲੇ ਦਾ ਵੀਰ।
ਦਸ ਕਿਲੋ ਝੋਟੀ ਦੇਗੀ ਦੁੱਧ ਤੇਰਾਂ ਤੋਂ ਚੌਦਾਂ ਪੰਦਰਾਂ ਕਿਲੋ ਦੀ ਆਊਟ ਚ। ਜਨਾਨੀ ਚੋਏ
ਵੱਡੀ ਝੋਟੀ ਆ ਵੀਰਿਓ। ਬੱਚਾ ਕੀ ਆ ਗਿਆ ਵੀਰੇ ਇਹਦਾ?
ਇਹਦੇ ਮਗਰ ਵੇਖਿਆ ਨਹੀਂ ਜੋ, ਭਾਵੇਂ ਕੱਟੀ ਚੈੱਕ ਕਰਾ ਦਾਂਗੇ।
ਹਾਂਜੀ ਠੀਕ ਹੈ,
ਤੇ ਰੂਮ ਵਾਂਗੂ ਗਾਡਰ ਵਾਂਗੂ ਬੋਲੀ ਹੋਏਗੀ, ਜਨਾਨੀ ਚੋਏ ਬੰਦਾ ਚੋਏ ਇਹਨੂੰ ਵੀ।
ਚੰਗੀ ਝੋਟੀ ਆ ਗਈ। ਤਾਂ ਵੇਖੋ ਵੀਰੇ, ਉਹ ਨੀਲੀ ਰਾਵੀ ਚ ਆ ਗਈ ਆ, ਪੂਰੀਆਂ ਨਿਸ਼ਾਨੀਆਂ ਨੇ। ਤਾਂ ਵੀਰੇ ਨਿਸ਼ਾਨੀਆਂ ਛੱਡੋ, ਤੁਸੀਂ ਲੇਵਾ ਚੈੱਕ ਕਰ ਲਓ ਕੀ ਕਹਿੰਦਾ ਲੇਵਾ। ਲੇਵੇ ਤੋਂ ਅੰਦਾਜ਼ਾ ਲਾਓ ਕਿ ਕਿੰਨਾ ਦੁੱਧ ਭਰੂਗੀ ਝੋਟੀ। ਐ ਸਿਰਾ ਹੀ ਲੱਗਾ ਵੀਰੇ। ਤਾਂ ਕੋਈ ਵੀਰੇ ਥਣਾ 'ਚ ਨਹੀਂ ਪਸ਼ੂ ਆਏ, ਜੋ ਦੁੱਧ ਦੱਸਿਆ ਉਹੀ ਨਿਕਲਦਾ। ਲੇਵਾ ਚੈੱਕ ਕਰ ਲਓ, ਬਿੰਦੀਆਂ ਵਾਲਾ ਲੇਵਾ ਆ ਗਿਆ ਜੋ।
ਮਗਰ ਕੱਟੀ ਹੋਏ ਇਹਦੇ ਵੀ, ਮਗਰ ਵੀ ਇਹਦੇ ਵੀ ਕੱਟੀ ਹੈ।
ਕੱਟੀ ਆ ਗਈ ਆ ਜੀ। ਕਿਆ ਬਾਤ ਹੈ ਜੀ। ਆ ਆ ਬੱਚਾ ਆ ਗਿਆ ਵੀਰੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਤਾਜੀ ਸੂਈ ਆ, ਚੌਥਾ ਦਿਨ ਸੂਈ ਇਹਨਾਂ ਨੂੰ।
ਠੀਕ ਆ ਜੀ, ਬੰਦ ਹੋ ਵੀਰੇ।
ਹਾਂਜੀ ਹਾਂਜੀ,
ਮਾੜੇ ਇਹਨੂੰ ਤੋਰਿਓ, ਇਹਨੂੰ
ਮਾੜੀ ਜੀ ਪੈਰ
ਥੋੜੀ ਲੰਮੀ ਤੋਰ। ਵੇਖੋ ਵੀਰੇ, ਇੱਕ ਵਾਰੀ ਲੇਵਾ ਚੈੱਕ ਕਰ ਲਓ। ਚੰਗੀ ਸੋਹਣੇ ਥਣ ਭਾਂਡੇ ਦੀ ਮਾਲਕਾ। ਤਾਂ ਵੀਰਾਂ ਨੂੰ ਇਹ ਬੇਨਤੀ ਆ ਕਿ ਵੀਰੇ ਕੋਈ ਨਿੱਕੀਆਂ ਨਾ ਮੰਨ ਕੇ ਚੱਲਿਓ ਇਹਨਾਂ ਨੂੰ, ਤੁਸੀਂ ਦੂਰੋਂ ਵੀ ਆਓਗੇ ਨਾ, ਤੁਸੀਂ ਛੱਡੋਗੇ ਨਹੀਂ ਝੋਟੀਆਂ ਨੂੰ। ਸੋਹਣੀਆਂ ਝੋਟੀਆਂ ਨੇ ਤੇ ਰੇਟ ਵੀ ਵੀਰ ਦਾ ਜਾਇਜ਼ ਹੁੰਦਾ ਜੀ। ਠੀਕ ਹੈ ਵੀਰੇ, ਘੁਮਾ ਲਓ, ਲੈ ਆਓ, ਲੈ ਆਓ, ਲੈ ਆਓ। ਬੰਦ।
ਵੇਖੋ ਵੀਰੇ, ਥਣ ਦੀ ਕੁਆਲਿਟੀ ਚੈੱਕ ਕਰ ਲਓ, ਐ ਗਿੱਠ ਗਿੱਠ ਤੇ ਥਣ ਆ ਗਈ ਝੋਟੀ ਨੂੰ।
ਐ ਰੂੰ ਵਾਂਗੂ ਪੋਲੀ ਝੋਟੀ।
ਬਿਲਕੁਲ। ਤਾਂ ਵੀਰ ਜੀ, ਕਿਦਾਂ ਗਾਂ ਨੂੰ ਵੀ ਉਨੀ ਹੈ, ਪਛਾਣ ਨੂੰ ਵੀ, ਤੇ ਗਾੜ ਵੀ ਚੰਗੀ ਹੋਊਗੀ ਝੋਟੀ ਦੀ ਫਿਰ ਤੇ।
ਗਾਂ ਨੂੰ ਵੀ ਮੈਂ ਕਿਹਾ ਗਾੜੀ ਦੋ ਕਿਲੋ ਦੇ ਡੇਢ ਹੋਏਗੀ ਝੋਟੀ ਦੀ।
ਬਿਲਕੁਲ। ਤਾਂ ਵੀਰ ਜੀ,
ਤੇ ਬਾਕੀ ਦੇ ਬਾਰਾਂ ਵਜੇ ਝੋਟੀਆਂ ਚੰਗੀਆਂ ਸ਼ਾਮਾਂ ਨੂੰ ਤਣ ਜਾਂਦੀਆਂ।
ਬਿਲਕੁਲ।
ਹਾਂਜੀ ਹਾਂਜੀ।
ਤਾਂ ਵੀਰ ਜੀ, ਮੁੱਲ ਇਹਦਾ?
ਮੁੱਲ ਕਰਨ ਨੂੰ ਯਾਰ ਭਾਵੇਂ ਸਵਾ ਲੱਖ ਦੀ ਵੀ ਝੋਟੀ ਵਿਕਦੀ ਹੈ, ਵੀਹ ਦੀ ਵੀ ਵਿਕਦੀ ਹੈ। ਜੈਸ ਨੂੰ ਇੱਕ ਪੰਦਰਾਂ ਦੀ ਝੋਟੀ ਦੇਣੀ ਹੈ, ਪੰਦਰਾਂ ਦੀ ਕਰ ਦਾਂਗੇ।
ਬਿਲਕੁਲ। ਇੱਕ ਪੰਦਰਾਂ ਦੀ
ਬਾਕੀ ਕੋਈ ਵੀਰ ਭਰਾ ਫੋਨ ਲਾਏਗਾ ਨਾ ਮਾਨਤਾ।
ਫੋਨ ਲਾਵੇ, ਮੋੜਨਾ ਨਹੀਂ ਹਨਾ ਵੀਰੇ? ਤਾਂ ਵੇਖੋ ਵੀਰੇ, ਇੱਕ ਪੰਦਰਾਂ ਦੀ ਝੋਟੀ, ਵੱਡੀ ਝੋਟੀ ਆ।
ਹਾਂ, ਬਾਕੀ
ਤਾਂ ਵੀਰ ਜੀ, ਇੱਕ ਪੰਦਰਾਂ ਜੋ ਮਾਨਤਾਨ ਕਰ ਦਿਓ ਹਨਾ।
ਕਰ ਦਾਂਗੇ, ਕੋਈ ਗੱਲ ਨਹੀਂ, ਕਰ ਦਾਂਗੇ ਹਜ਼ਾਰ ਦੋ ਹਜ਼ਾਰ ਦੇ ਛੋਟ, ਇੱਕ
ਤਾਂ
ਪੰਦਰਾਂ ਕਿਲੋ ਦੁੱਧ ਆ ਕਹਿੰਦੇ ਕਿ ਬਾਰਾਂ ਕਿਲੋ ਤੇਰਾਂ ਪਹਿਲੇ ਨੇ ਦਿੱਤਾ ਦਾ।
ਤੇਰਾਂ ਦੀ ਦੇ ਦਾਂਗੇ ਝੋਟੀ। ਪਹਿਲਾਂ ਝੋਟੀ ਨੇ ਤੇਰਾਂ ਕਿਲੋ ਦੁੱਧ ਦਿੱਤਾ, ਅਗਰ ਝੋਟੀ ਪੰਦਰਾਂ ਕਿਲੋ ਦੁੱਧ ਦੇ ਜਾਏਗੀ। ਇੱਕ ਤੇਰਾਂ ਦੀ ਯੈਸ ਨੋ ਹੀ ਹੋਣੀ, ਸੌ ਰੁਪਏ ਛੋਟ ਕਰਾਂਗੇ ਝੋਟੀ।
ਯੈਸ ਨੋ। ਠੀਕ ਆ ਵੀਰੇ। ਤਾਂ
ਤੇ ਚੱਡਾ ਕਿੱਥੋਂ ਕਿੱਥੋਂ ਲੈ ਕੇ ਕਿੱਥੋਂ ਕਿੱਥੋਂ ਤੁਰਦੇ ਝੋਟੀ।
ਮੈਂ ਨਾ ਵੀਰੇ, ਕੋਈ ਕਹਿਣ ਦੀ ਗੱਲ ਹੀ ਨਹੀਂ, ਐਡਾ ਸੋਹਣਾ ਲੇਵਾ ਲੱਗਿਆ।
ਹਾਂਜੀ ਹਾਂਜੀ,
ਵੀਰ ਜੀ, ਕਿਦਾਂ ਕੋਈ ਜੋੜਾ ਪਾ ਲੂਗਾ ਝੋਟੀਆਂ ਦਾ, ਮਾਨਤਾਨ ਕਰ ਦਿਓ ਹਨਾ ਜੀ।
ਕਰ ਦਾਂਗੇ ਮਾਨਤਾਨ, ਕੋਈ ਗੱਲ। ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਤਾਂ ਆ ਗਈ ਵੀਰੇ ਤੀਜੇ ਨੰਬਰ ਤੇ।
ਦੂਜਾ ਨੰਬਰ, ਇਹ ਝੋਟੀ ਬਿਲਕੁਲ ਤਿਆਰ ਆ, ਪੰਜ ਚਾਰ ਦਿਨ ਲੈਂਦੀ ਝੋਟੀ, ਬਹੁਤ ਚੰਗੀ ਝੋਟੀ ਹੈ। ਵੇਖ ਝੋਟੀ ਦੀ ਸ਼ਕਲ, ਫੇਸ ਕੁਆਲਿਟੀ ਚੈੱਕ ਕਰਾ।
ਵੇਖੋ ਵੀਰੇ, ਚੈੱਕ ਕਰੋ, ਬਹੁਤ ਸੋਹਣੀ ਝੋਟੀ ਹੈ ਜੀ, ਫੇਸ ਕੁਆਲਿਟੀ।
ਵੇਖੋ ਝੋਟੀ ਦੀ।
ਇਹ ਵੀਰੇ ਤਿਆਰ ਆ,
ਆ ਤਿਆਰ ਆ, ਪੰਜ ਚਾਰ ਦਿਨ ਲੈਂਦੀ ਝੋਟੀ, ਬਹੁਤ ਵੱਡੀ ਝੋਟੀ।
ਯਾਨੀ ਕਿ ਪੰਜ ਚਾਰ ਦਿਨ ਲੈ ਜੂ। ਵਜਨ ਫੁੱਲ ਆ ਗਿਆ, ਕੱਦ ਕਾਠ ਫੁੱਲ ਆ ਗਿਆ ਵੀਰੇ। ਲੰਮੀ ਤੋਰ ਦੇਵਾਂਗੇ। ਤਾਂ ਫੇਸ ਕੁਆਲਿਟੀ ਬਹੁਤ ਸੋਹਣੀ ਵੀਰੇ, ਸਿੰਗ ਦੀ ਕੁਆਲਿਟੀ ਚੈੱਕ ਕਰ ਲਓ ਤੇ ਲੇਵਾ ਚੈੱਕ ਕਰ ਲਿਓ। ਲੇਵਾ ਬਹੁਤ ਬਣੂ ਇਹਦਾ ਹਨਾ ਵੀਰੇ। ਚੰਗੀ ਝੋਟੀ ਵੀਰੇ, ਐਂ ਮੰਜਾ ਹੀ ਡਹਿੰਦਾ ਉੱਪਰ, ਵਜਨ ਵੁਜਨ ਫੁੱਲ ਆ ਗਿਆ ਜੋ, ਸੋਹਣੀ ਝੋਟੀ ਹੈ। ਵੀਰ ਜੀ, ਇਹ ਕਿੰਨੇ ਦੀ ਝੋਟੀ ਹੋ ਜੂ?
Kuljinder, ਝੋਟੀ ਦੀ ਨਸਲ ਬਹੁਤ ਜ਼ਿਆਦੀ ਹੈ।
ਹਾਂਜੀ
ਇਹਨੇ ਕਹਿੰਦੇ ਵੀ ਪਹਿਲਾਂ ਨੇ ਤੇਰਾਂ ਤੋਂ ਚੌਦਾਂ ਕਿਲੋ ਦੁੱਧ ਕੱਢਿਆ ਵਾ।
ਬਿਲਕੁਲ, ਫੇਸ ਕੁਆਲਿਟੀ ਬਹੁਤ
ਅਜੇ ਝੋਟੀ ਚਾਰ ਪੰਜ ਦਿਨ ਲੈਂਦੀ ਹੈ। ਜੇ ਵੇਖੀ ਠੀਕ ਹੈ, ਨਹੀਂ ਤੇ ਤਿਆਰ ਕਰਕੇ ਵੇਚਾਂਗੇ ਝੋਟੀ ਪੂਰੇ।
ਕੀ ਬਾਤ ਹੈ ਜੀ। ਵੇਖੋ ਵੀਰੇ, ਬਹੁਤ ਸੋਹਣੀ ਝੋਟੀ।
ਉਹਦਾ ਇਹ ਝੋਟੀ ਸਵਾ ਲੱਖ ਦੀ, ਫੜ ਕੇ ਕੋਈ ਘਰ ਵਾਲਾ ਵੀ ਵੇਚ ਸਕਦਾ, ਵਪਾਰੀ ਵੀ ਫੜ ਕੇ ਵੇਚ ਸਕਦਾ।
ਹਾਂਜੀ
ਆਪਾਂ ਬਿਲਕੁਲ ਜਾਇਜ਼ ਰੇਟ ਕਰਨਾ, ਇੱਕ ਲੱਖ ਤੇ ਸੋਲਾਂ ਹਜ਼ਾਰ ਝੋਟੀ ਦੇਣੀ ਹੈ, ਇੱਕ ਸੋਲਾਂ।
ਹਾਂਜੀ। ਇੱਕ ਸੋਲਾਂ ਦੀ, ਕੀ ਬਾਤ ਹੈ। ਤੇ ਹਫਤਾ ਇੱਕ ਖੜਦੀ ਆ।
ਤਾਂ ਝੋਟੀ ਪਿਓਰ ਵੱਡੀ, ਜਿਹੜਾ ਮਰਜ਼ੀ ਖੜ ਕੇ, ਘਰ ਵਾਲਾ ਵੀ ਵੇਚਣ ਵਾਲਾ ਵੀ ਖੜ ਕੇ ਸਵਾ ਲੱਖ ਦੀ ਝੋਟੀ ਜਿੱਥੇ ਮਰਜ਼ੀ ਘਰ ਕੇ ਵੇਚ।
ਬਿਲਕੁਲ ਵੀਰ ਜੀ,
ਪਰ ਝੋਟੀ ਬਹੁਤ ਚੰਗੀ, ਜਿਹਨੂੰ ਆਂਹਦੇ ਬਹੁਤ ਚੰਗੀ ਨਸਲ, ਬੜੀ ਝੋਟੀ ਦੀ।
ਫੇਸ ਕੁਆਲਿਟੀ ਬਹੁਤ ਸੋਹਣੀ ਆ। ਤਾਂ ਵੀਰਿਓ, ਹਫਤਾ ਹਫਤਾ ਲਈ ਜਾਣਾ ਵੀਰੇ ਇਹਨੇ ਹਨਾ।
ਅਜੇ ਹਾਂ ਹਫਤਾ ਲਾ ਲੇ ਕੋਈ ਲੈ ਜੇ ਝੋਟੀ। ਬਾਕੀ ਝੋਟੀ ਜਿਹੜਾ ਵੀ ਸਾਂਭ ਲੇਗਾ ਨਾ ਕੋਈ ਖੜ ਕੇ, ਰੁਪਈਆ ਦਸ ਤੋਂ ਪੰਦਰਾਂ ਹਜ਼ਾਰ ਖੜ ਕੇ ਕਮਾ ਸਕਦਾ, ਜਿੰਨਾ ਝੋਟੀ ਦੀ ਨਸਲ ਕੁਆਲਿਟੀ।
ਬਿਲਕੁਲ।
ਵੇਖੋ ਝੋਟੀ ਦੀ।
ਹੁਣ ਕਿੰਨੇ ਦੀ ਹੋ ਗਈ? ਹਾਂ ਨਾ ਵੀਰੇ, ਇੱਕ ਪੰਦਰਾਂ ਦੀ।
ਇੱਕ ਪੰਦਰਾਂ ਦੀ ਦੇ ਦਾਂਗੇ। ਹਾਂ,
ਠੀਕ ਆ ਵੀਰੇ। ਆ ਵੇਖੋ ਵੀਰੇ, ਅਗਲੇ ਬੰਨੇ ਆ ਗਈ ਮੈਂ।
ਇਹ ਤੀਜਾ ਸੂਆ ਮਹੀਂ ਸੂਈ ਜੋ, ਇਸ ਟਾਈਮ ਦਸ ਗਿਆਰਾਂ ਕਿਲੋ ਦੇ ਏੜ ਗੇੜ ਹੋਏਗਾ ਦੁੱਧ।
ਠੀਕ ਹੈ ਜੀ। ਅੱਛਾ ਜੀ, ਦਸ ਗਿਆਰਾਂ ਕਿਲੋ ਸਟਾਰਟਿੰਗ ਆ।
ਹਾਂ,
ਤਾਂ ਬੇਲ ਬਹੁਤ ਲੰਮੀ ਆ ਵੀਰੇ, ਉਹ ਚੈੱਕ ਕਰ ਲਓ। ਇਹਦਾ ਬੱਚਾ ਕੀ ਪਾ ਲੈਣਾ ਜੀ?
ਇਹਦੇ ਮਗਰ ਵੀ ਕੱਟੀ ਪਤਾ।
ਕਟਾਂਗੇ। ਤਾਂ ਲੇਵਾ ਲੂਵੇ ਦੀ ਖੁੱਲੇ ਦੀ ਮਾਲਕਾ ਵੀਰਿਓ, ਥਣ ਭਾਂਡੇ ਖੁੱਲੇ ਦੀ ਮਾਲਕਾ।
ਚਵਾਈ ਚੁਈ ਬੜੀ ਚੰਗੀ ਮੈਂ ਨਹੀਂ, ਇਹ ਬੱਚਾ ਬੁੱਚਾ ਲਾ ਕੇ ਤੁਹਾਨੂੰ ਕਹਿੰਦੇ ਨੇ ਵਿਖਾਲ ਦਿੰਦੇ ਆ।
ਬਿਲਕੁਲ ਬਿਲਕੁਲ ਵੀਰ ਜੀ, ਸ਼ਾਮ ਤਾਈਂ ਤਾਂ ਉਦਾਂ ਹੀ ਕਾਫੀ ਪਸ਼ੂ ਬਣ ਜਾਂਦੇ ਨੇ।
ਬਹੁਤ ਜ਼ਿਆਦਾ ਬਣ ਜਾਂਦੀ ਮੈਂ ਬਹੁਤ ਚੰਗੀ ਏ, ਭਾਵੇਂ ਡੇਅਰੀ ਵਾਲਾ ਲੈ ਜੇ, ਭਾਵੇਂ ਕੋਈ ਘਰ ਵਾਲਾ ਲੈ ਜੇ।
ਠੀਕ ਹੈ, ਹਾਂਜੀ, ਠੀਕ ਹੈ ਜੀ। ਵੀਰੇ ਕਿੱਦਾਂ ਵੱਡੀ ਮੈਂ ਆ, ਦੁੱਧ ਫਿਰ ਕਿੰਨਾ ਕੁ ਚਵਾ ਜੂਗੀ ਇਹ?
ਦੁੱਧ ਮੈਂ ਤੇਰਾਂ ਕਿਲੋ ਖੁੱਲਾ ਡੁੱਲਾ, ਬਾਰਾਂ ਤੇਰਾਂ ਕਿਲੋ, ਹੁਣ ਵੀ ਗਿਆਰਾਂ ਬਾਰਾਂ ਕਿਲੋ ਦੁੱਧ ਐ ਸਟਾਰਟਿੰਗ ਤੇ ਤਿਆਰ ਆ ਮੈਂ ਥੱਲੇ।
ਲੇਵਾ ਚੰਗਾ ਲੱਗਿਆ ਹਨਾ ਜੀ, ਸੋਹਣੇ ਥਣ ਭਾਂਡੇ ਦੀ ਮਾਲਕਾ ਵੀਰਿਓ, ਤਾਂ ਵੱਡੇ ਪੱਲੇ 'ਚ ਆ ਗਈ ਆ।
ਬਹੁਤ ਚੰਗੀ ਮੈਂ, ਬਹੁਤ ਚੰਗੀ ਹੈ। ਹਾਂਜੀ ਹਾਂਜੀ Kuljinder, ਮੈਂ ਆਪ ਹੁਣ ਟਾਈਮ ਵੀਡੀਓ ਲੰਮੀ ਬਣ ਜਾਣੀ, ਤੈਨੂੰ ਬੱਚਾ ਲਾ ਕੇ ਵਿਖਾਉਣਾ ਸੀ।
ਤਾਂ ਇੱਕ ਵੀਰੇ ਕਹਿਣ ਲੱਗਿਆ, ਨਾਲੇ ਟਾਈਮ ਥੋੜਾ ਵੀਰੇ ਹੋਇਆ ਜੋ ਸ਼ਾਮ ਤਾਈਂ ਪਸ਼ੂ ਚੰਗੇ ਬਣ ਜਾਂਦੇ ਆ।
ਮੈਂ ਕਿਹਾ ਚੰਗੀਆਂ ਮਈਆਂ ਕੋਈ ਸ਼ਾਮਾਂ ਨੂੰ ਵੀਡੀਓ ਕਾਲ ਤੇ ਚਵਾ ਲੇ, ਕੋਈ ਇੱਥੇ ਆਣ ਕੇ ਲੈ ਜੇ, ਆਨਲਾਈਨ ਲੈ ਜੇ, ਫਿਰ ਵੀ ਦੁੱਧ ਦਾ ਤੈਨੂੰ ਤੱਕ ਕੋਈ ਝੂਠ ਨਹੀਂ ਆਇਆ।
ਬਿਲਕੁਲ
ਇੰਨੀਆਂ ਵੀਡੀਓ ਪਾਤੀਆਂ, ਦੂਜੇ ਇੱਕ ਦਿਨ ਛੱਡ ਕੇ ਇੱਕ ਦਿਨ ਵੀਡੀਓ ਡੇ ਪਾਉਣ ਅਸੀਂ ਤੇ ਮਾਲ ਤੇਰੇ ਸਾਹਮਣੇ ਵਿਕਣ ਹੀ ਦਿਆ।
ਬਿਲਕੁਲ ਵੀਰੇ। ਉਹ ਵੀਰੇ ਦੁੱਧ ਦੱਧ ਦਾ ਜਿੰਨਾਂ ਦਾ ਹੁੰਦਾ ਨਾ, ਉਹ ਤਾਂ ਆਮ ਯਾਨੀ ਕਿ ਹੁੰਦੇ ਆ ਉਹਨਾਂ ਨੂੰ। ਇਹ ਹੁਣ ਤੁਹਾਡਾ ਕਿਹੜਾ ਕਾਰੋਬਾਰ ਆ, ਲੰਮੇ ਸਮੇਂ ਤੋਂ ਚੰਗੇ ਪੱਧਰ ਤੇ ਵੀਰੇ ਚੱਲਦਾ, ਚੰਗੇ ਚੰਗੇ ਰਿਕਾਰਡ ਵਾਲੀਆਂ ਝੋਟੀਆਂ ਹੁੰਦੀਆਂ, ਜੋ ਵੀਰਾ ਦੱਸਦਾ ਨਿਕਲਦੇ ਵੀਰੇ। ਉਹ ਵਪਾਰੀ ਵੀਰ ਹੀ ਪਸ਼ੂ ਖੜਦੇ ਆ ਜ਼ਿਆਦਾ ਵੀਰੇ ਤੁਹਾਡੇ ਕੋਲ।
ਮੈਂ ਕਿਹਾ ਯਾਰ ਆ ਤੂੰ ਵਪਾਰੀ ਲਈ ਜਾਂਦੇ ਯਾਰ, ਮੈਂ ਤੇਰੇ ਸਾਹਮਣੇ ਤੈਨੂੰ ਉਦੋਂ ਕਹਿੰਦਾ ਵੀ ਰੋਜ਼ ਹੀ ਇੱਕ ਦਿਨ ਛੱਡ ਕੇ ਇੱਕ ਦਿਨ ਵੀਡੀਓ, ਜੇ ਉਹੋ ਜਿਹੀ ਗੱਲ ਹੋਏ ਤੇ ਮਾਲ ਰੋਜ਼ ਹੀ ਵੇਚੇ ਨਾ, ਤੇਰੇ ਸਾਹਮਣੇ ਰੋਜ਼ ਹੀ ਨਵਾਂ ਮਾਲ ਹੀ ਆਉਣ ਡਿਆ ਤੇ ਲਿਆਉਣ ਵੀ ਡਏ ਆ।
ਬਿਲਕੁਲ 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 ਵੀਰੇ, ਨਵਾਂ ਮਾਲ ਹੁੰਦਾ। ਤਾਂ ਵੀਰੇ ਇਹਦਾ ਮੁੱਲ
ਮੁੱਲ ਯਾਰ ਕਰਨ ਨੂੰ ਜੋ ਮਰਜ਼ੀ ਕਰ ਲਈਏ, ਨੱਬੇ ਪਚਾਨਵੇਂ ਜਿੰਨਾ ਮਰਜ਼ੀ, ਅਠਾਸੀ ਹਜ਼ਾਰ ਦੀ ਮੈਂ ਹੀ ਦੇਣੀ ਆ, ਅਠਾਸੀ ਦੀ, ਦੋ ਘੱਟ ਨੱਬੇ ਦੀ।
ਅਠਾਸੀ ਦੀ। ਤਾਂ ਬਾਕੀ ਕੋਈ ਫੋਨ ਫੋਨ ਲਾ ਲੇ ਕੋਈ।
ਮੈਂ ਬਹੁਤ ਚੰਗੀ ਆ, ਭਾਵੇਂ ਕੋਈ ਡੇਅਰੀ ਵਾਲਾ ਲੈ ਜੇ ਤੇ ਭਾਵੇਂ ਕੋਈ ਘਰ ਵਾਲਾ ਲੈ ਜੇ।
ਬਿਲਕੁਲ। ਬੱਚਾ ਕਿਹੜਾ ਵੀਰੇ ਦਾ?
ਮਗਰ ਦਾ ਉਹ ਕੱਟਾ ਵੱਜਾ ਉਹ ਉੱਥੇ ਬਾਹਰ।
ਅੱਛਾ, ਉਹ ਉਹ ਕੱਟਾ ਗਿਆ, ਠੀਕ ਆ।
ਹਾਂਜੀ ਹਾਂਜੀ, ਤਾਜ਼ੀ ਮੈਂ ਸੂਈ।
ਤਾਂ ਬਾਕੀ ਵੀਰੇ ਫੋਨ ਲਾ ਲਿਓ, ਅਠਾਸੀ ਉਹ ਮਾਨਤਨ ਹੋ ਜੂ, ਰੇਟ ਜਾਇਜ਼ ਆ, ਵਜਨ ਫੁੱਲ ਆ, ਬੇਲ ਲੰਮੀ ਆ, ਲੇਵਾ ਸੋਹਣਾ ਲੱਗਿਆ, ਚੈੱਕ ਕਰ ਲਓ ਵੀਰੇ। ਠੀਕ ਆ ਜੀ।
ਬਾਕੀ ਤਲਜਿੰਦਰ, ਦੂਜੇ ਸੂਏ ਝੋਟੀ ਸੂਣੀ ਹੈ, ਅੱਜ ਚਾਰ ਤੋਂ ਪੰਜ ਦਿਨ ਲੈਣੀ ਆ।
ਹਾਂ ਵੀਰੇ, ਹਾਂਜੀ,
ਆਪਣੇ ਖਾਸ ਬੰਦੇ ਕੋਲ ਝੋਟੀ ਲਈ ਮੈਂ, ਜਿਹੜਾ ਮੈਨੂੰ ਮਾਲ ਵੀ ਲਿਆਦਾ ਉਹਦੇ ਘਰ ਦੀ ਝੋਟੀ ਆ।
ਠੀਕ ਆ ਜੀ।
ਉਹ ਆਂਦਾ ਝੋਟੀ ਲੋਹੀ ਜਾਂਦੀ ਆ, ਉਹ ਆਂਦਾ ਸੀ ਮੈਂ ਝੋਟੀ ਥੱਲੋਂ ਪਹਿਲਾਂ ਥੱਲੋਂ ਤੇਰਾਂ ਕਿਲੋ ਦੁੱਧ ਚੋਇਆ ਵਾ
ਬ ਲੋਹੀ ਆ ਗਈ ਵੀਰੇ। ਬਿਲਕੁਲ। ਨਾਲੇ ਵੀਰੇ ਇਹ ਨਸਲ ਆ ਲੋਹੀ ਆ ਗਈ ਪਿਓਰ ਹਨਾ।
ਲੋਹੀ ਤੇ ਤੇਰਾਂ ਕਿਲੋ ਝੋਟੀ ਜਿਹੜੇ ਚਾਰ ਪੰਜ ਦਿਨ ਲੈਂਦੀ ਨੇ, ਮਾਨ ਨਾਲ ਝੋਟੀ ਦਿੱਤੀ ਨਾ, ਦੇਣੀ ਵੀ ਤੈਨੂੰ ਆ।
ਵੇਖੋ ਵੀਰੇ, ਕੀ ਬਾਤ ਆ।
ਤੇ ਝੋਟੀ ਜਿਹੜਾ ਵੀ ਸਾਂਭ ਲੇਗਾ ਨਾ ਜਾ ਕੇ, ਇੱਕ ਹਫ਼ਤਾ ਲੈ ਜਾਏਗੀ ਝੋਟੀ, ਪਰ ਝੋਟੀ ਜਿੱਥੇ ਕੋਈ ਮਰਜ਼ੀ ਖਿਲਾਰ ਕੇ ਵੇਚ ਲੇ, ਘਰ ਵਾਲਾ ਲੈ ਜੇ, ਜਿਹੜਾ ਮਰਜ਼ੀ, ਜਿਹੋ ਜਿਹਾ ਮੈਂ ਮੁੱਲ ਪਾ ਦੇਣਾ ਝੋਟੀ ਦਾ।
ਤਾਂ ਵੇਖੋ ਵੀਰੇ, ਸਿਰਾ ਝੋਟੀ ਆ, ਲੋਹੀ ਚ ਪਿਓਰ ਆ, ਐ ਸਿਰ ਤੋਂ ਲੈ ਕੇ ਚੈੱਕ ਕਰ ਲਓ ਪੈਰਾਂ ਤਾਈਂ, ਕੀ ਕਹਿਣੇ ਆ ਝੋਟੀ ਦੇ ਗੁਲਾਬੀ ਗੁਲਾਬੀ ਥਣ।
ਤੇਰਾਂ ਕਿਲੋ ਪਹਿਲਾਂ ਝੋਟੀ ਨੇ ਦੁੱਧ ਦਿੱਤਾ ਹੁੰਦਾ, ਤੇਰਾਂ ਕਿਲੋ ਐਰਕਾ ਮੈਂ ਨਾ ਤੇਰਾਂ ਹੀ ਫੇਰ ਦੂਜੇ ਸੂਏ ਭਰ ਜੇ ਝੋਟੀ ਦੁਬਾਰਾ।
ਬਿਲਕੁਲ। ਤਾਂ ਹੈ ਵੀ ਵੀਰੇ ਵੱਡੀ ਝੋਟੀ ਆ, ਨਸਲ ਆ।
ਪਰ ਝੋਟੀ ਦੇ ਦੇਗੀ ਗਰੰਟੀ ਨਾਲ ਦੁੱਧ ਦੇ ਦੇਗੀ ਨਾ, ਮੇਰੀ ਗਰੰਟੀ ਦੇ ਕੇ ਜਿਹਨੂੰ ਮਰਜ਼ੀ ਆਪਣੇ ਖਾਸ ਬੰਦੇ ਨੂੰ ਦੇਣ।
ਇੱਕ ਵੀਰ ਜੀ ਕਿਵੇਂ ਲੋਹੀ ਚ ਮੰਨੀ ਜਾਂਦੀ ਆ ਇਹ, ਲੰਮਾ ਟਾਈਮ ਕਹਿੰਦੇ ਦੁੱਧ ਦਿੰਦੀਆਂ ਸੂੰਦਿਆਂ ਤਾਈਂ।
ਲੰਮਾ ਟਾਈਮ ਦੁੱਧ ਦਿੰਦੀ, ਬੰਦੇ ਆਪਣੇ ਖਾਸ ਕੋਲ ਲਈ, ਆਪਣੇ ਮਿੱਤਰ ਕੋਲ ਲਈ ਆ, ਕੋਈ ਗੱਲ ਨਹੀਂ।
ਠੀਕ ਆ ਜੀ,
ਬਾਕੀ ਝੋਟੀ ਬਣੇਗੀ ਬੜੀ Kuljinder, ਬਹੁਤ ਝੋਟੀ ਬਣੇਗੀ, ਬਹੁਤ ਸਾਫ਼ ਝੋਟੀ ਹੈ।
ਬਹੁਤ ਸੋਹਣੀ ਝੋਟੀ ਆ, ਲੇਵੇ ਦੀ ਬਹੁਤ ਸਾਫ਼ ਆ। ਹਾਂਜੀ,
ਮੁੱਲ ਕਰਨ ਨੂੰ ਝੋਟੀ Kuljinder ਇੱਕ ਪੰਜ ਦੀ ਸਿਰੋਂ ਸੁੱਟਿਆ ਵੇਚ ਜਾਣੀ, ਜਿੱਦਣ ਬੱਚਾ ਸੁੱਟਦਾ ਨਾ ਖਿਲਾਰ ਕੇ ਵੇਚਾਂਗੇ ਇੱਕ ਪੰਜ ਦੀ, ਪਰ ਅੱਜ ਦੇ ਦਈਏ ਜਾਇਜ਼ ਜੀ, ਕੋਈ ਨੱਬੇ ਨਹੀਂ ਕਰਨਾ, ਕੋਈ ਪਚਾਨਵੇਂ ਨਹੀਂ ਕਰਨਾ, ਸਿਰਫ ਅਠਾਸੀ ਹਜ਼ਾਰ ਰੁਪਇਆ ਲੈਣਾ ਹੀ ਹੈ ਝੋਟੀ ਦਾ।
ਠੀਕ ਠੀਕ ਆ ਜੀ। ਬਿਲਕੁਲ। ਹਾਂਜੀ, ਅਠਾਸੀ ਹਜ਼ਾਰ,
ਜਿੱਥੇ ਕੋਈ ਮਰਜ਼ੀ ਵੀਡੀਓ ਕੱਢ ਕੇ ਵੇਂਦਾ ਰਿਹਾ ਇਹੋ ਜਿਹੀ ਝੋਟੀ ਦਾ ਕੱਦ ਕਾਠ।
ਕਿਆ ਬਾਤ ਆ। ਵੇਖੋ ਵੀਰੇ, ਲੋਹੀ ਚ ਆ ਗਈ ਝੋਟੀ, ਨਸਲ ਫੁੱਲ ਆ, ਅਠਾਸੀ ਹਜ਼ਾਰ ਦੀ ਵੀਰ ਕਹਿੰਦਾ ਝੋਟੀ ਹੋ ਜੂ। ਬਾਕੀ ਵੀਰਾਂ ਨੂੰ ਇਹ ਬੇਨਤੀ ਆ ਵੀਰੇ, ਵੱਡੀਆਂ ਝੋਟੀਆਂ ਨੇ, ਕੋਈ ਨਿੱਕੇ ਕੱਦ ਕਾਠ ਦੀਆਂ ਨਾ ਮੰਨ ਕੇ ਚੱਲਿਓ।
Kuljinder, ਇਹ ਜਿਹੜੀ ਝੋਟੀ ਤੋਂ ਖੜ ਕੇ ਇੱਕ ਹਫਤਾ ਪੱਠੇ ਪਾ ਕੇ ਫੇਰ ਨਫਾ ਵੀ ਲੈ ਸਕਦਾ ਘਰ ਆ ਜਾ ਕੇ ਰੁਪਈਆ ਦਸ ਹਜ਼ਾਰ, ਲੱਖ ਰੁਪਈਏ ਦੀ ਝੋਟੀ ਵਿਕਣੀ ਹੈ।
ਹਾਂਜੀ, ਬਿਲਕੁਲ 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 ਵੀਰੇ, ਬਿਲਕੁਲ।
ਦੁੱਧ ਵਾਲੀ ਝੋਟੀ ਜਿਹੜਾ ਮਰਜ਼ੀ ਮੈਂ ਕੋਈ ਗਰੰਟੀ ਨਾਲ ਲੈ ਦੇ ਝੋਟੀ ਨਸਲ ਵਿਕਣੀ।
ਨਸਲ ਨਸਲ ਵਿਕਣੀ ਵੀਰੇ, ਬਹੁਤ ਚੰਗੀ ਝੋਟੀ ਆ ਜੀ। ਹੁਣ ਅਠਾਸੀ ਹਜ਼ਾਰ ਦੀ ਹੋ ਜੂ, ਬਾਕੀ ਤੁਸੀਂ ਫੋਨ ਲਾ ਲਿਓ।
ਰੇਟ ਵੀ ਜਿਹੜਾ ਤੇਰਾ ਜਾਇਜ਼ ਕਰ ਦੂੰਗੇ, ਕਰ ਦਾਂਗੇ। ਬਾਕੀ ਕੋਈ ਵੀਰ ਭਰਾ ਫੋਨ ਲਾਏਗਾ ਯਾਰ, ਮੋੜਨਾ ਨਹੀਂ ਕਿਸੇ ਨੂੰ, ਜਿਹੜਾ ਕੋਈ ਮਨੋਂ ਲੈਣ ਵਾਲਾ ਫੋਨ ਕਰੇ ਮੈਨੂੰ, ਮੋੜਾਂਗਾ ਨਾ।
ਮੋੜਨ। ਬਿਲਕੁਲ ਵੀਰੇ, ਠੀਕ ਆ ਵੀਰੇ। ਤਾਂ
ਆਨਲਾਈਨ ਮੰਗਾ ਲੇ, ਪਿੱਛੇ ਥਣਾ ਦੀ ਗਰੰਟੀ ਦੇ ਕੇ ਭੇਜਾਂਗਾ।
ਬਿਲਕੁਲ ਵੀਰੇ, ਤਾਂ ਵੇਖੋ ਵੀਰੋ, ਸੋਹਣੀ ਝੋਟੀ ਆ। ਹਾਂ ਵੀਰੇ, ਆ ਆ ਗਈ ਸੂਈ ਤਾਜੀ।
Kuljinder, ਕੱਲ ਦੀ ਮਹੀਂ ਸੂਈ ਆ, ਮਗਰ ਲੀਲੀ ਦਾ ਵੀ ਦੀ ਕੱਟੀ ਆ, ਆਪ ਵੀ ਲੀਲੀ ਚ ਪੱਖ ਰੱਖਦੀ ਓ।
ਠੀਕ ਆ ਜੀ। ਇਹ ਕੱਟੀ ਆ ਗਈ ਮਗਰ।
ਹਾਂਜੀ, ਇਹਦੇ ਮਗਰ ਵੀ ਕੱਟੀ ਆ।
ਠੀਕ ਆ ਜੀ। ਤਾਂ ਵੇਖੋ ਵੀਰਿਓ, ਚੈੱਕ ਕਰ ਲਓ ਨਿਸ਼ਾਨੀਆਂ ਨੀਲੀ ਰਾਵੀ ਚ, ਚੰਗੇ ਸੀਮਨ ਦਾ ਬੱਚਾ ਪਾਇਆ ਇਹਨੇ।
ਹਾਂਜੀ, ਮੈਂ ਇਹ ਕੱਲ ਸੂਈ ਕੋਈ ਤਿੰਨ ਵਜੇ ਨਾ, ਰਾਤੀ ਛੇ ਵਜੇ ਨਾ ਜਿਹਨੇ ਜੇਰ ਸੁੱਟਤੀ ਮਹੀਂ ਨੇ।
ਠੀਕ ਹੈ, ਠੀਕ ਹੈ ਜੀ। ਤਾਂ ਵੇਖੋ ਵੀਰੋ, ਕੀ ਬਾਤ ਹੈ, ਲੇਵਾ ਬਹੁਤ ਸ਼ਾਨਦਾਰ ਲੱਗਿਆ ਇਹਨੂੰ,
ਥਣ ਲੰਬੇ ਦੀ ਕੁਆਲਿਟੀ ਚੈੱਕ ਕਰਾ ਵੇਖ ਕਿੱਦਾਂ ਦੀ ਚਵਾਈ ਬੜੀ ਚੰਗੀ Kuljinder,
ਖਾਣ ਵੀ ਚੰਗਾ ਆ ਗਿਆ। ਸੋਹਣੀ ਝੋਟੀ ਬਿਲਕੁਲ ਹੈ।
ਤੇਰੇ ਝੋਟੀ ਸੂਕ ਬਣਾਈ ਲੱਪੇ 'ਚ,
ਸੂਚ ਆਈ ਹੁਣ ਫਿਰ ਇਹ ਲੱਪਾ ਤੁਹਾਨੂੰ ਪਤਾ ਪਸ਼ੂ ਪੱਠੇ ਪੁੱਠੇ ਘੱਟ ਖਾਂਦਾ ਸੂਵੇ। ਤਾਂ ਵੀਰਿਓ ਸੋਹਣੀ ਝੋਟੀ ਆ ਇਹ, ਥਣ ਚੰਗਾ ਲੱਗਿਆ, ਬਹੁਤ ਚੰਗਾ ਫੱਟੀਦਾਰ ਲੇਵਾ ਲੱਗਿਆ ਵੀਰਿਓ, ਵੇਖੋ।
ਮਗਰ ਵੀ ਕੱਟੀ ਆ।
ਹਾਂਜੀ
ਝੋਟੀ ਬਹੁਤ ਚੰਗੀ, ਲੇਵਾ ਲੂਆ ਬੜਾ ਚੰਗਾ ਝੋਟੀ ਦਾ, ਚਵਾਈ ਬੜੀ ਚੰਗੀ ਆ।
ਬਿਲਕੁਲ। ਤਾਂ ਬਾਕੀ ਵੀਰੇ ਸ਼ਾਮ ਤਾਈਂ ਕਾਫੀ ਬਣ ਜਾਂਦੇ ਪਸ਼ੂ, ਹਜੇ ਸਵੇਰ ਦਾ ਟਾਈਮ ਜੋ।
ਆਹੋ ਜੇ ਮਤਲਬ ਵੀ ਸਵੇਰੇ ਰਾਤੀ ਚੋਈ, ਬੱਚਾ ਬੁੱਚਾ ਚੰਗਾ ਕੇ ਦੋ ਢਾਈ ਕਿਲੋ, ਸਵੇਰੇ ਦੋ ਢਾਈ ਕਿਲੋ ਚੋਈ ਓ।
ਹਾਂਜੀ, ਠੀਕ ਹੈ ਜੀ।
ਐਵੇਂ ਉਹ ਕਹਿੰਦੇ ਵੀ ਖਾਲੀ ਕਰਤੀ ਆ, ਨਹੀਂ ਝੋਟੀ ਵੱਡੀ ਹੈ, ਦੁੱਧ ਝੋਟੀ ਬਾਰਾਂ ਕਿਲੋ ਭਰ ਜੇਗੀ, ਗਿਆਰਾਂ ਬਾਰਾਂ ਗਿਆਰਾਂ ਬਾਰਾਂ ਕਿਲੋ ਖੁੱਲੇ ਦਿਲ ਨਾਲ ਝੋਟੀ ਭਰ ਜੇਗੀ।
ਆ ਕੱਦ ਕਾਠ ਵਾਲੀ ਆ। ਬਿਲਕੁਲ।
ਮੁੱਲ ਕਰਨ ਨੂੰ ਇਹਦਾ ਕਰ ਲਈਏ ਨੱਬੇ ਪਚਾਸੀ ਅੱਸੀ ਨਹੀਂ ਕਰਨਾ, ਜਾਇਜ਼ ਹੀ ਕਰਦੀ, ਅੱਸੀ ਅੰਦਰ ਹੀ ਲੈ ਆਈਏ, ਦੋ ਘੱਟ ਅੱਸੀ ਹਜ਼ਾਰ ਦੀ ਝੋਟੀ ਦੇਣੀ ਹੈ।
ਹਾਂਜੀ ਹਾਂਜੀ। ਦੋ ਘੱਟ ਅੱਸੀ ਦੀ ਜਾਇਜ਼ ਆ ਵੀਰੇ,
ਵੇਲਾ ਜਾਇਜ਼ ਆ, ਹੋਰ ਹਜ਼ਾਰ ਛੱਡ ਦਾਂਗੇ, ਸਤੱਤਰ ਹਜ਼ਾਰ ਦੀ ਦੇਣੀ ਆ। ਬਾਕੀ ਕੋਈ ਵੀ ਕਸਾਈ ਵਾਲੇ ਬੰਨੇ ਜ਼ਿਆਦਾ ਨਾ ਪਿਓ, ਮਾਨਤਾ ਨਹੀਂ ਵਾਲੀ ਗੱਲ ਹੁੰਦੀ ਜੀ, ਟੱਪੇ ਵਾਲੀ ਮੈਂ ਰੇਟ ਪਾਉਂਦਾ ਜੋ ਵਾਲੇ ਜਿਹੜੇ ਲੈਣੇ ਹੁੰਦੇ ਆ।
ਮਾਂ ਤਾਂ ਨਾ। ਬਿਲਕੁਲ ਵੀਰੇ, ਰੇਟ ਜਾਇਜ਼ ਹੁੰਦੇ।
ਕਈ ਵੀਰ ਨਾ ਉਦੋਂ ਇੱਕ ਵੀਰ ਨੇ ਫੋਨ ਲਾ ਕੇ ਮੈਨੂੰ ਕਹਿੰਦਾ ਉਹ ਝੋਟੀਆਂ ਪਚਾਨਵੇਂ ਪਚਾਨਵੇਂ ਹਜ਼ਾਰ ਦੀਆਂ ਮੰਗਣ।
ਅੱਛਾ ਜੀ, ਆ ਵੱਡੀਆਂ ਝੋਟੀਆਂ ਤਾਂ ਬਿਲਕੁਲ।
ਮੈਂ ਭਰਾ ਮੈਂ ਵੀ ਮੁੱਲ ਹੀ ਲਿਆਂਦੀਆਂ, ਮੈਂ ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਰੁਪਇਆ ਕਮਾਉਣਾ ਵਾ। ਪਰ
ਤਾਂ ਵੀਰੇ ਰੇਟ ਜਾਇਜ਼ ਹੀ ਉਹਨਾਂ ਝੋਟੀਆਂ ਦਾ ਵੀ ਨੋਰਮਲ ਰੇਟ ਹੀ। ਬਾਕੀ ਵੀਰਾਂ ਨੂੰ ਇਹ ਬੇਨਤੀ ਆ,
ਲੈ ਉਹ ਵੇਖ, ਉਹ ਸਤੱਤਰ ਦੀ ਝੋਟੀ ਕੋਈ ਦਿੰਦਾ ਨਹੀਂ ਆ, ਤੋਕੜ ਝੋਟੀ ਸੱਠ ਹਜ਼ਾਰ ਦੀ ਵਿਕ ਜਾਂਦੀ ਹੈ, ਆਹ ਝੋਟੀ ਅਠਾਸੀ ਹਜ਼ਾਰ ਦੀ ਪਾਈ ਹੈ, ਜਿੱਥੇ ਕੋਈ ਮਰਜ਼ੀ ਫਿਰ ਲਿਆ ਯਾਰ ਮਿਲ ਜੇਗੀ ਕਿਤੇ ਯਾਰ।
ਆ ਨਹੀਂ ਸਤੱਤਰ ਦੀ ਵੱਡੀ ਝੋਟੀ ਆ, ਨਹੀਂ ਚੰਗੀ ਝੋਟੀ ਲੋਈ ਚ ਆ ਗਈ ਫਿਰ ਵੀਰੇ।
ਜਾਇਜ਼ ਰੇਟ ਪਾਏ, ਕੱਦ ਕਾਠ ਵਾਲੀਆਂ ਝੋਟੀਆਂ ਆਪ ਹੀ ਬਾਹਰੋਂ ਮਹਿੰਗੀਆਂ ਲੱਲੀ ਦੀਆਂ।
ਬਿਲਕੁਲ ਬਿਲਕੁਲ
ਬਿਲਕੁਲ ਅਠਾਸੀ ਹਜ਼ਾਰ ਦੀ ਝੋਟੀ ਬਾਹਰੋਂ ਮਿਲਦੀ ਨਹੀਂ, ਬਿਲਕੁਲ ਜਾਇਜ਼ ਰੇਟ ਪਾਇਆ ਅਠਾਸੀ ਹਜ਼ਾਰ ਦੀ, ਜਿੱਥੇ ਕੋਈ ਮਰਜ਼ੀ ਫਿਰਦਾ ਰਹੇ ਯਾਰ।
ਬਿਲਕੁਲ ਵੀਰ ਜੀ, ਚੰਗੀ ਝੋਟੀ ਆ ਬਿਲਕੁਲ, ਰੇਟ ਜਾਇਜ਼ ਆ।
ਨੋਰਮਲ ਰੇਟ ਆ ਅਠਾਸੀ ਹਜ਼ਾਰ ਦੀ ਏਡੀ ਵੱਡੀ ਮੈਂ ਪਾਤੀ ਆ।
ਆ ਵੱਡੇ ਪੱਲੇ 'ਚ ਮੈਂ ਵੀਰਿਓ
ਦਸ ਹੋਰ ਝੋਟੀ ਮਲਵੈਨਾ ਚ ਆ ਜਾਂਦੀ ਕੁੜੀ ਵੀ ਕਿੰਨੇ ਦੀ ਪਾਤੀ, ਇੱਕ ਸੋਲਾਂ ਦੀ, ਜਿੱਥੇ ਮਰਜ਼ੀ ਕੋਈ ਫਿਰਦਾ ਰਹੇ, ਐਡੀ ਝੋਟੀ ਉੱਤੇ ਆਣੇ ਛੱਡ ਕੇ ਯਾਰ।
ਇੱਕ ਸੁਣ ਨਾ, ਵੱਡੀ ਝੋਟੀ ਵੀਰੇ।
ਨੋਰਮਲ ਰੇਟ ਪਾਏ ਆ, ਇੱਕ ਪੰਦਰਾਂ ਦੀ ਲੀਲੀ ਦੀ ਮਹੀਂ ਆ, ਜਿੱਥੇ ਕੋਈ ਮਰਜ਼ੀ ਫਿਰ ਲੇ।
ਬਿਲਕੁਲ। ਹਾਂਜੀ,
ਆਹ ਝੋਟੀ ਮੈਨੂੰ ਦੱਸ ਦੇ ਕੋਈ ਦੇ ਦੇਗਾ ਇੰਨੇ ਦੀ ਜਿੰਨੇ ਮੈਂ ਰੇਟ ਪਾਇਆ।
ਨਹੀਂ ਰੇਟ ਨੋਰਮਲ ਆ ਵੀਰੇ, ਬਿਲਕੁਲ
ਬਾਨਵੇਂ ਹਜ਼ਾਰ ਦੀ ਕੋਈ ਝੋਟੀ ਇਹੋ ਜਿਹੀ ਦੇ ਦੇ ਤਾਂ ਮੈਂ ਤੈਨੂੰ ਮੰਨ ਜਾਵਾਂਗਾ।
ਬਿਲਕੁਲ।
ਇਹ ਝੋਟੀ ਸਿੰਗ ਚੈੱਕ ਕਰਾ, ਥਾਂ ਚੱਡੇ ਦੀ ਚੈੱਕ ਕਰਾ,
ਵੇਖੋ ਵੀਰੇ, ਐ ਪੱਥਰ ਵਰਗੀ ਆ ਜਮਾਂ, ਪਲੀ ਜੁੜੀ ਆ ਵੀਰੇ।
ਪੱਥਰ ਵਰਗੀ ਹੈ ਝੋਟੀ, ਵੇਖ ਕਿੱਦਾਂ ਦੀ ਹੈ।
ਤਾਂ ਬਹੁਤ ਸੋਹਣੀਆਂ ਝੋਟੀਆਂ ਨੇ ਵੀਰ ਕੋਲੇ। ਬਾਕੀ ਵੀਰਾਂ ਨੂੰ ਬੇਨਤੀ ਹੁੰਦੀ ਆ ਵੀਰੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵੀਰੇ ਵਿਖਾਲੀ ਜਾਵੇ ਜੀ। ਬਾਕੀ ਵੀਰੇ ਵੱਡੀਆਂ ਝੋਟੀਆਂ ਨੇ, ਕੋਈ ਨਿੱਕੀਆਂ ਨਾ ਮੰਨ ਕੇ ਚੱਲਿਓ, ਫੋਨ ਜ਼ਰੂਰ ਵੀਰ ਨੂੰ ਲਾ ਲਿਓ, ਮਾਨ ਤਾਨ ਵੀਰੇ ਹੋ ਜੂ। ਹਾਂਜੀ ਵੀਰ ਜੀ, ਐਡਰੈਸ ਦੱਸ ਦਿਓ ਇੱਕ।
ਬਾਕੀ ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਹਾਂਜੀ।
ਫੋਨ ਨੰਬਰ ਅਠਾਨਵੇਂ ਪੰਜ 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 ਜ਼ੀਰੋ ਇੱਕ ਸੱਤ ਜ਼ੀਰੋ ਛੇ। ਬਾਕੀ ਹੱਥ ਜੋੜ ਕੇ ਬੇਨਤੀ ਹੈ, ਵੀਡੀਓ ਸ਼ੁਰੂ ਤੋਂ ਐਂਡ ਤੱਕ ਵੇਖਿਆ ਕਰੋ।
ਠੀਕ ਹੈ, ਬਿਲਕੁਲ ਵੀਰੇ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।